ਹੁਣ ਇੱਕ ਚੀਜ਼ ਆ ਬਾਪੂ ਜੀ ਤੇ ਪੁੱਛ ਲਈਏ ਕਿ ਬੇਬੇ ਤੇ ਪੁੱਛੀਏ?
ਇਹ ਮੈਂ ਮੈਂ ਦੱਸ ਦਿੰਦਾ ਜੀ।
ਬਾਪੂ ਜੀ ਤੁਹਾਡੇ ਤੇ ਪੁੱਛੀਏ? ਅ, ਬੇਬੇ ਨੇ ਦੱਸਣਾ ਕਿ ਤੁਸੀਂ ਦੱਸਣਾ ਜੀ? ਤੁਸੀਂ ਦੱਸ ਦਿਓ ਜੀ। ਆ ਲਓ ਜੀ ਬਾਪੂ ਜੀ, ਆ ਦੱਸੋ ਜੀ ਕਿਆ ਚੀਜ਼ ਹੈ ਜੀ ਇਹ?
ਇਹ ਮੇਰੇ ਜਿਹੜੇ ਵੱਡੇ ਭਰਾ ਸੀਗੇ, ਇਹਨਾਂ ਦੇ ਹਸਬੈਂਡ।
ਆਹ, ਬੇਬੇ ਹਰ ਹਰਬੀਬ ਕੌਰ ਦੇ ਜੀ।
ਹਾਂ, ਉਹ ਐਕਸਪਾਇਰ ਕਰ ਗਏ ਅਤੇ ਉਹ ਭੰਗੜੇ ਦੀ ਟੀਮ ਵਿੱਚ ਹੁੰਦੇ, ਜਿਹੜੇ ਚੰਡੀਗੜ੍ਹ ਭੰਗੜੇ ਦੀ ਟੀਮ ਭੰਗੜਾ ਸੀਗਾ, ਉਹਦੇ ਵਿੱਚ ਇਹ ਪਾਉਂਦੇ ਸੀ ਗਲ 'ਚ।
ਹੂੰ ਹੂੰ ਅੱਛਾ ਜੀ। ਕਹਿੰਦੇ ਕਿਆ ਇਹਨੂੰ?
ਕੈਂਠਾ ਕਹਿੰਦੇ ਨੇ।
ਆ ਲਓ ਜੀ ਕੈਂਠਾ ਜੀ, ਕੈਂਠੇ ਵਾਲਾ ਸਰਦਾਰ ਕਹਿੰਦੇ ਜੀ।
ਕੈਂਠਾ।
ਹਾਂਜੀ,
ਹਾਂ, ਹੁਣ ਹੁਣ ਤਾਂ ਇਹ ਪਿੱਤਲ ਚਮ ਆਪਣੇ ਸੋਨੇ ਵਾਂਗੂ ਚਮਕਦੀ ਸੀ ਸਾਰਾ ਕੁਛ।
ਜ਼ਿਆਦਾ ਚਮਕਦਾ ਸੀਗਾ, ਹੁਣ ਵੀ ਇਸ ਨੂੰ ਚਮਕਾ ਸਕਦੇ।
ਹਾਂ, ਜਦ ਚਮਕਦਾ ਸੀ।
ਪਿੱਤਲ ਦਾ ਜੀ ਵੈਸੇ
ਹਾਂ, ਪਿੱਤਲ ਦਾ।
ਹਾਂ, ਪਿੱਤਲ ਦਾ ਪੁੱਤ।
ਅ, ਕਾਫੀ ਭਾਰੀ ਹੈ ਇਹ ਹੈ।
ਤਾਂ ਹੀ ਤਾਂ ਹੀ ਭਾਰੀ ਪਿੱਤਲ ਹੈ, ਪਿਓਰ ਪਿੱਤਲ ਹੈ।
ਦੇਖੋ ਜੀ, ਬੜਿਆਂ ਨੂੰ ਪਤਾ ਨਹੀਂ ਹੋਊਗਾ, ਅਸੀਂ ਇਸ ਕਰਕੇ ਕਹਿੰਦੇ ਹਾਂ ਕਿ ਬੱਚਿਆਂ ਨੂੰ ਜ਼ਰੂਰ ਦਿਖਾਇਆ ਕਰੋ ਜੀ। ਆਹ ਹੈ ਕੈਂਠਾ ਜੀ। ਜਿਹੜੇ ਸ਼ਹਿਰਾਂ 'ਚ ਰਹਿੰਦੇ ਬੱਚੇ ਆ ਜੀ, ਉਹਨਾਂ ਨੂੰ ਵੀਡੀਓ ਸਾਡਾ ਜ਼ਰੂਰ ਦਿਖਾਇਆ ਕਰੋ, ਸਾਰਾ ਪਰਿਵਾਰ ਬੈਠ ਕੇ ਵੀਡੀਓ ਦੇਖਿਆ ਕਰੋ ਜੀ। ਜ਼ਬਰਦਸਤ ਗੱਲਾਂ ਹੋ ਰਹੀਆਂ। ਬਾਪੂ ਜੀ ਆਹ ਤਾਂ ਕਰਤਾ ਜੀ ਕਮਾਲ ਜੀ ਤੁਸੀਂ। ਬੇਬੇ ਕੈਂਠਾ ਹੀ ਹੈ, ਬਾਪੂ ਸਹੀ ਕਹਿ ਰਹੇ ਹੈ, ਪੱਕੀ ਗੱਲ ਹੈ?
ਹਾਂ ਹਾਂ ਹਾਂ।
ਹੈਂ, ਹਾਮੀ ਭਰਦੇ ਹੈ? ਲਓ ਜੀ, ਬਾਪੂ ਜੀ ਲਈ ਤਾੜੀਆਂ ਜੀ। ਫਿਰ ਬੇਬੇ ਬਾਪੂ ਲਈ ਤਾੜੀਆਂ ਮਾਰਦੇ ਅੱਜ, ਕੋਈ ਗੱਲ ਨਹੀਂ। ਹਾਂ ਲਓ ਜੀ, ਹੁਣ ਹੁਣ ਬੇਬੇ ਤੇ ਪੁੱਛਣਾ ਜੀ ਆਪਾਂ। ਬੇਬੇ ਆਹ ਦੱਸੋ ਜੀ, ਬੇਬੇ ਅਮਰਜੀਤ ਕੌਰ ਜੀ। ਹਾਂਜੀ। ਹੂੰ
ਇਹ ਮੈਂ ਪੁੱਤ ਮੈਂ ਇਹ ਭੈਣ ਨੇ ਬਣਾਏ ਵੇ ਆ, ਇਹ ਮੈਂ ਨਹੀਂ ਬਣਾਏ।
ਗੋਈਆ।
ਅੱਛਾ, ਇਹਨਾਂ ਨੇ ਬਣਾਏ, ਤੁਹਾਡੀ ਭੈਣ ਨੇ?
ਹਾਂ ਹਾਂ, ਜਿਹੜੀ ਕਣਕ ਹੁੰਦੀ ਹੈ ਨਾ, ਜਿ ਉੱਪਰ ਬੱਲ ਨਹੀਂ ਲੱਗਦੀ ਉਹਨੂੰ, ਹੇਠਾਂ ਐਡੀ ਬੜੀ ਨਾਲੀ ਹੁੰਦੀ ਹੈ, ਉਹ ਨਾਲੀ ਦੇ ਨਾਲ ਸੂਤ ਨਾਲ ਇਹ ਵਿੱਚ ਇਹਦੇ ਦੇ ਦੇ ਕੇ ਨਾ ਉਹ ਨੇ ਐਕਣ
ਹੂੰ ਹੂੰ ਹਾਂਜੀ ਹਾਂਜੀ, ਹਾਂ ਹਾਂ ਹਾਂ। ਹੂੰ
ਆਹ ਆਹ ਜਿਹੜਾ ਆਹ ਕਰਿਆ ਹੋਇਆ ਸਰਕੜੇ ਦਾ ਡੱਕਾ ਦੇਈ ਜਾਣਾ ਵਿੱਚ, ਸੂਤ ਨਾਲ ਐਂ ਕਰੀ ਜਾਣਾ, ਜਿੱਥੇ ਜਿਹੜੀ ਚੀਜ਼ ਦੀ ਲੋੜ ਹੈ ਫਿਰ ਉੱਥੇ ਇਹ ਨਾਲੀ ਨਾਲ ਬਣਾ ਲੈਣਾ ਜੀ।
ਅੱਛਾ, ਹੂੰ ਹੂੰ ਆ ਆਹ ਜਿਹੜੀ ਨਾੜ ਹੈ, ਇਹ ਕਾਹਦੀ ਹੈ ਇਹ?
ਇਹ ਕਣਕ ਦੀ ਨਾਲੀ ਹੈ।
ਕਣਕ ਦੀ, ਕਣਕ ਦੀ ਨਾਲ, ਕਣਕ ਦੀ ਨਾਲ।
ਉਹ ਕਿਆ ਲਿਸ਼ਕਦੀ ਹੈ ਇਹ, ਕਿਆ ਚਮਕਦੀ ਹੈ।
ਹਾਂਜੀ, ਨਾਲ ਹੈ ਜੀ, ਬਹੁਤ ਪੁਰਾਣੀ ਅੱਗੇ ਹੀ ਰਹਿੰਦੀ ਜੀ ਇਹ।
ਹੈ ਜੀ? ਹਾਂ, ਅੱਛਾ, ਹੈ ਵੀ ਬੜੀ ਪੁਰਾਣੀ ਹੈ ਇਹ।
ਹਾਂ, ਬਹੁਤ ਪੁਰਾਣੇ।
ਹਾਂਜੀ ਹਾਂਜੀ ਹਾਂਜੀ, ਬਹੁਤ ਪੁਰਾਣੀ।
ਉਹ ਬੇਬੇ, ਇਹ ਜੇ ਆਰਡਰ ਆ ਜਾਵੇ ਤੁਹਾਨੂੰ ਬਣਾਉਣ ਦਾ, ਬਣਾ ਦੂੰਗੀਆਂ?
ਹੁਣ ਨਹੀਂ ਪੁੱਤ ਬਣ
ਇਹ ਇਹ ਬਣਾ ਦੂੰਗੇ ਬੇਬੇ ਹਰਬੀਬ ਕੌਰ?
ਨਹੀਂ ਪੁੱਤ।
ਉਹ ਪੁੱਤ ਹੁਣ ਨਹੀਂ ਬਣਨੇ, ਹੁਣ
ਹੈ ਜੀ,
ਨਹੀਂ, ਨਿਗਾਹ ਨਹੀਂ ਨਾ।
ਹੁਣ ਨਹੀਂ ਪੁੱਤ ਬਣਨੇ,
ਇੱਕ ਅੱਧਾ ਬਣਾ ਦਿਓ।
ਹੁਣ ਬੱਚੇ ਬਣਨੀਆਂ ਹੀ ਨਹੀਂ ਹੈਗੀਆਂ।
ਅੱਛਾ, ਨਹੀਂ ਬਣਨੀਆਂ, ਪਰ ਬਣਾਈਆਂ ਬਹੁਤ ਸੋਹਣੀਆਂ ਜੀ, ਇਹ ਕਮਾਲ ਦੀ ਗੱਲ ਹੈ।
ਹਾਂ,
ਹੂੰ ਇੱਕ ਅੱਧੀ ਹੋਰ ਵੀ ਦਿਖਾਉਂਦੇ ਆ ਜੀ, ਬਹੁਤ ਕੁਛ ਹੈ। ਆਹ ਦੇਖੋ ਜੀ, ਇੱਕ ਹੋਰ ਦਿਖਾਉਂਦੇ ਆ। ਆਹ ਆਹ ਤਾਂ ਕਣਕ ਦਾ ਕੋਈ ਇਹਦੇ ਚ ਹੈ ਨਹੀਂ। ਇਹ ਕਾਹ ਇਹ ਤੁਸੀਂ ਬਣਾਇਆ ਕਿ ਇਹਨਾਂ ਨੇ ਬਣਾਇਆ?
ਇਸੇ ਨੇ ਇਹ ਇਸੇ ਨੇ ਬਣਾਏ ਹੋ।
ਸਾਰਾ ਕੰਮ ਇਹੀ ਕਰਦੇ ਇਹ ਚਰਖੇ ਚੁਰਖੇ ਦਾ ਹੈ।
ਮੈਂ ਤਾਂ ਕਰੋਸ਼ੀਏ ਦਾ ਕਰਿਆ ਵਾ।
ਅੱਛਾ, ਕਰੋਸ਼ੀਏ ਦਾ ਕਰਿਆ, ਠੀਕ ਹੈ।
ਇਹ ਵੀ ਕਰਦੀ ਤੀ ਐਂ ਤਾਂ ਬਹੁਤ ਪਹਿਲੀਆਂ ਬਰੀਕ ਚੀਜ਼ਾਂ, ਲੈਸਾਂ ਹੇਠਾਂ ਝੱਗਿਆ, ਜਿਹੜੀ ਹੇਠ ਨੂੰ ਸਮੀਜ ਪਾਉਣੀ ਉਹਨੂੰ ਲੈਸ ਬੁਣ ਕੇ ਲਾਉਣੀ।
ਹਾਂ, ਅੱਛਾ। ਹੂੰ ਹੂੰ ਲਓ ਜੀ, ਆਹ ਦੇਖੋ ਜੀ, ਆਹ ਹੁਣ ਦੱਸੋ ਤੁਸੀਂ ਬਣਾਇਆ ਕਿ ਇਹਨਾਂ ਨੇ ਬਣਾਇਆ ਜੀ?
ਹਾਂ, ਇਹ ਵੀ ਇਸੇ ਨੇ।
ਬੇਬੇ, ਇਹਨੂੰ ਕਿਆ ਕਹਿੰਦੇ ਆਪਾਂ?
ਟੋਕਰੀ ਪੁੱਤ।
ਟੋਕਰੀ ਕਹਿੰਦੇ ਜੀ ਇਸ ਨੂੰ।
ਹਾਂ।
ਹੂੰ, ਟੋਕਰੀ ਕਹਿੰਦੇ ਜੀ। ਲਓ ਜੀ, ਆਹ ਦੇਖੋ ਜੀ, ਟੋਕਰੀ ਦਾ ਡਿਜ਼ਾਈਨ ਬੇਬੇ ਨੇ ਪਾਇਆ ਹੋਇਆ ਜੀ। ਕਿਆ ਕਮਾਲ ਦੀ ਗੱਲ ਹੈ। ਬੇਬੇ, ਇੱਕ ਟੋਕਰੀ ਦੇ ਦਿਓ ਮੈਨੂੰ।
ਲੈ ਜਾ ਭਾਈ,
ਲੈ ਜਾਵਾਂ ਇਹ?
ਲੈ ਜਾ, ਲੈ ਜਾ।
ਲੈ ਜਾ।
ਇਹ ਆਹ ਦੇਖੋ ਜੀ ਰੰਗ ਕਿਆ ਵਧੀਆ। ਇਹ ਰੰਗ ਵੀ ਤੁਸੀਂ ਕੀਤਾ?
ਹਾਂ।
ਹੋਰ ਕਿਆ ਪੁੱਤ, ਕਰੀ ਜਾਂਦੀਆਂ ਤੀਆਂ।
ਹੂੰ, ਕਿਆ ਕਹਿਣੇ ਤੁਹਾਡੇ। ਮੈਂ ਨਾ ਸਿਫਾਰਿਸ਼ ਕਰੂੰਗਾ ਹੁਣ ਵੀ ਤੁਹਾਨੂੰ ਇਨਾਮ ਮਿਲਣਾ ਚਾਹੀਦਾ, ਬਹੁਤ ਵੱਡਾ ਇਨਾਮ ਮਿਲਣਾ ਚਾਹੀਦਾ। ਬਹੁਤ ਵੱਡਾ ਕੰਮ ਕੀਤਾ ਤੁਸੀਂ, ਬਹੁਤ ਜ਼ਬਰਦਸਤ ਕੰਮ ਕੀਤਾ।
ਅੱਛਾ।
ਮੈਂ ਕਹਿੰਦਾ ਇਹੋ ਜੀ ਜ਼ਿੰਦਗੀ ਤੁਹਾਡੀ 'ਚ ਨਜ਼ਰ ਮਾਰ ਕੇ ਨਜ਼ਾਰਾ ਆ ਗਿਆ ਜੀ। ਆਹ ਤਾਂ ਕਮਾਲ ਦਾ ਕੰਮ ਕੀਤਾ ਹੋਇਆ ਜੀ।
ਆਹ ਨਾਲੀ ਗੱਲ ਮੈਂ ਇਹਨੂੰ ਇਹ ਬਣਾ ਲੈਂਦੀ ਤੀ।
ਹਾਂ, ਇਹਨੂੰ ਵੀ ਤੁਹਾਡਾ ਬੜਾ ਉਹ ਇਹਨੂੰ ਤੁਸੀਂ ਬਣਾਇਆ ਹੋਇਆ।
ਹਾਂ, ਨਹੀਂ,
ਆ ਆਹ ਟੋਕਰੀ?
ਇਹ ਵੀ ਇਹਨਾਂ ਬਣਾਈ ਹੋਈ।
ਇਹ ਤਾਂ ਟੋਕਰੀ ਪੁੱਤ ਖੰਜੂਰ ਜੇ ਦੀ ਹੈ।
ਇਹ ਤਾਂ ਮੁੱਲ ਦੀ ਹੈ ਪੁੱਤ, ਇਹ ਨਹੀਂ ਅਸੀਂ ਬਣਾ।
ਇਹ ਮੁੱਲ ਦੀ ਹੈ।
ਅੱਛਾ, ਇਹ ਨਹੀਂ, ਇਹ ਮੁੱਲ ਦੀ ਹੈ।
ਹਾਂ ਹਾਂ, ਇਹ ਮੁੱਲ ਦੀ ਹੈ।
ਇਹ ਇਹ ਖਜੂਰ ਦੀ ਹੈ। ਇਹ ਕੀ ਕੌਣ ਬਣਾਉਂਦਾ ਸੀ, ਕਿੱਥੇ ਤੇ ਲਈ ਦੀ ਇਹ?
ਇਹ ਪੁੱਤ ਇਹ ਭੰਜੜੇ ਭੁੰਜੜੇ ਬਣਾ ਦਿੰਦੇ ਠਾਉਣੇ ਕਰਨੀ ਇੱਧਰ ਬਣਾਉਂਦੇ ਤੇ।
ਬਣਾਉਂਦੇ ਤੇ ਇੱਥੇ।
ਹਾਂ,
ਆਹ ਹੁਣ ਆਹ ਕਰੋਸ਼ੀਆ ਕਿਹਨੇ ਬਣਾਇਆ ਇਹ?
ਇਹੋ ਜਿਹੇ ਤਾਂ ਮੈਂ ਬਹੁਤ ਬੁਣੇ ਹੋਏ ਆ।
ਇਹ ਤੁਹਾਡੇ ਹੱਥ ਦਾ?
ਹਾਂ।
ਹਾਂ, ਆਹ ਤਾਂ ਬਹੁਤ
ਹੂੰ, ਕਮਾਲ ਕੀਤਾ ਵਾ।
ਆ ਦੇ।
ਮੋਟਾ, ਮੈਂ ਤਾਂ ਬਹੁਤ ਡੈਮ ਸੀ ਧਾਗਿਆਂ ਨਾਲ ਬੁਣੇ ਹੋਏ ਹੈ।
ਅੱਛਾ,
ਉਹ ਦਿਖਾਉਣੇ ਵਾਲੇ ਤੇ ਮੇਰੀ ਪੋਤੀ ਲੈ ਗਈ।
ਉਹ ਬਸ ਫਿਰ ਠੀਕ ਹੈ, ਫਿਰ ਤਾਂ ਸਹੀ ਥਾਂ ਤੇ ਹੈ ਪਏ ਆ।
ਹਾਂ ਹਾਂ, ਮੈਂ ਇੱਕ ਮੁਸਲਮਾਨ ਤੇ ਧਾਗਾ ਮੰਗਾਇਆ, ਮਾਮਾ ਆਪਣੀ ਪੋਤੀ ਖਾਤਰ ਰੁਮਾਲ ਬੁਣਨਾ ਵੀ ਕਿਸੇ ਤੇ ਲਿਆ ਕੇ ਦੇ।
ਉਹ ਪਿਆਰ ਕਰਦੇ ਤੁਹਾਨੂੰ ਬੱਚੇ। ਹੂੰ, ਅੱਛਾ। ਹੂੰ,
ਮੈਂ ਉਹਦੇ ਨਾਲੇ ਟੋਪੀ ਲਈ ਹੋਈ ਸੀ।
ਅੱਛਾ,
ਮੈਂ ਟੋਪੀ ਦੇ ਕੇ ਮੈਂ ਕਿਹਾ ਧਾਗਾ ਤੁਸੀਂ ਕਿੱਥੇ ਤੇ ਲੈਂਦੇ?
ਉਹਦੀ ਟੋਪੀ ਦੇਖ ਕੇ।
ਹਾਂ, ਕਹਿੰਦਾ ਬੀਬੀ ਵੀ ਕਿਆ ਗੱਲ ਤੈਨੂੰ ਚਾਹੀਦਾ?
ਹੂੰ,
ਮੈਂ ਕਿਹਾ ਹਾਂ, ਜਿੰਨੇ ਨੂੰ ਆਉਂਦਾ ਮੈਨੂੰ ਗੋਲਾ ਲਿਆ ਕੇ ਦੇ।
ਅੱਛਾ,
ਉਹਨਾਂ ਲਿਆ ਤਾ, ਫਿਰ ਮੈਂ ਬੁਣ ਕੇ ਫੁੰਦੇ ਲਾ ਕੇ
ਲੈ।
ਆਏ ਹੈ।
ਆਪਣੀ ਪੋਤੀ ਨੂੰ ਦੇ ਤਾ।
ਹੂੰ, ਲਾ ਲੈ ਲੈ ਲੈ, ਦਿਖਾਓ ਜੀ, ਦਿਖਾਓ। ਤੈਅ ਨਹੀਂ ਕਰਨਾ ਬੇਬੇ ਹਜੇ, ਆਹ ਤਾਂ ਦਿਖਾਣੇ ਆ।
ਅੱਛਾ।
ਦੇਖੋ ਆ ਇਹਨੂੰ ਕਿਆ ਕਹਿੰਦੇ, ਫੁੰਮਣ ਕਹਿੰਦੇ, ਕਿਆ ਕਹਿੰਦੇ ਇਹਨੂੰ?
ਫੁੰਦੇ।
ਫੁੰਦੇ।
ਹੂੰ
ਫੁੰਦੇ, ਆ ਦੇਖੋ ਜੀ, ਫੁੰਦੇ ਕਹਿੰਦੇ ਜੀ ਇਹਨਾਂ ਨੂੰ। ਕਿਆ ਜ਼ਬਰਦਸਤ ਚੀਜ਼ ਬਣਾਈ ਹੈ ਜੀ ਬੇਬੇ ਨੇ ਕਰੋਸ਼ੀਏ ਤੇ।
ਕਰੇਲੇ ਬਣਾਏ ਹੈ ਵੀਰ ਜੀ।
ਆ ਆ ਕਰੇਲੇ ਬਣਾਏ ਵਿੱਚ?
ਹੂੰ
ਅੱਛਾ, ਕਰੇਲੇ ਬਣਾਏ ਜੀ ਇਹਨਾਂ। ਹਾਂ, ਡਿਜ਼ਾਈਨ ਕਰੇਲਿਆਂ ਦਾ ਬਣਾਇਆ ਹੋਇਆ।
ਹੋ ਵਾਹਿਗੁਰੂ।
ਲਓ ਜੀ, ਕਮਾਲ ਦੀ ਗੱਲ ਹੈ। ਦੇਖੋ ਜੀ, ਪੰਜਾਬੀ ਵਿਰਸੇ ਤੇ ਵਿਰਾਸਤ ਨਾਲ ਸੰਬੰਧਿਤ ਵੀਡੀਓਜ਼ ਬਣਾਉਂਦੇ ਅਸੀਂ ਔਰ ਬੇਬੇ ਹਰਬੀਬ ਕੌਰ ਔਰ ਬੇਬੇ ਅਮਰਜੀਤ ਕੌਰ ਤੇ ਬਾਪੂ ਜੀ, ਫੁੱਫੜ ਜੀ ਕਹਿੰਦੇ ਜੀ ਇਹਨਾਂ ਨੂੰ ਜੀ। ਹਾਂਜੀ ਬੇਬੇ, ਆਹ ਕਿਹਦੇ ਆਹ ਕਿਆ ਚੀਜ਼ ਹੈ ਇਹ?
ਮੂੜਾ।
ਹਾਂਜੀ, ਮੂੜਾ ਇਹ ਐਦਾਂ ਹੀ ਬਸ ਰੱਖਣ ਨੂੰ ਇਹ?
ਮੂੜਾ।
ਹਾਂ, ਧਰਤੀ ਪਰ ਅੱਗੇ ਮੂੜਿਆਂ ਪਰ ਬਹਿੰਦੇ ਤੇ ਪੁੱਤ ਪੀੜ੍ਹੀ ਆ ਮੂੜਾ।
ਅੱਛਾ, ਇਹ ਮੂੜਾ ਜ਼ਮੀਨ ਤੇ ਇਦਾਂ ਰੱਖ ਲੈਣਾ ਜੀ। ਆਹ ਪਾਇਓ ਜੀ ਕੈਮਰਾ ਜੀ, ਐਦਾਂ ਹੀ ਰੱਖ ਲੈਣਾ।
ਹਾਂ,
ਹਾਂ।
ਇਹ ਇਹ ਕਿਹਨੇ ਬੁਣਿਆ ਇਹ?
ਇਸੇ ਨੇ।
ਆ ਵੀ ਬੜਾ ਕਮਾਲ ਦਾ ਹੈ। ਕਿਆ ਰੰਗ ਬਣਾਏ ਆ ਜੀ ਇਹਦੇ, ਛੇ ਸੱਤ ਰੰਗ ਬਣਾ ਕੇ ਮੂੜਾ। ਇਹ ਕਾਹਦਾ ਬਣਾਇਆ ਬੇਬੇ?
ਇਹਦੇ ਵਿੱਚ ਵੀ ਦੇ ਦਿੰਦੇ ਆ ਉਹ ਬੱਬੜ।
ਅੱਛਾ।
ਬੱਬੜ ਦੇ ਕੇ ਫਿਰ ਸੂਤ ਦੀਆਂ ਡੋਰਾਂ ਕੱਤ ਕੇ ਫਿਰ ਉਹ ਲਪੇਟ ਲੈਣੀ ਉੱਪਰ, ਰੰਗ ਲੈਣੇ ਹੈ ਰੰਗ ਬਰੰਗੇ।
ਹੂੰ ਹੂੰ ਲਓ ਜੀ, ਜੇਕਰ ਕਿਸੇ ਨੇ ਹੈਂਡੀਕ੍ਰਾਫਟ ਸਿੱਖਣਾ ਹੋਵੇ, ਮੈਂ ਕਹਿੰਦਾ ਬੇਬੇ ਤੋਂ ਟ੍ਰੇਨਿੰਗ ਲੈ ਲਿਓ ਆ ਕੇ ਜੀ। ਕਮਾਲ ਦੀ ਗੱਲ ਹੈ, ਯੂਨੀਵਰਸਿਟੀਆਂ 'ਚ ਜਿਹੜੇ ਪੀ ਐਚ ਡੀ ਕਰਦੇ ਨਾ ਜੀ ਹੈਂਡੀਕ੍ਰਾਫਟਸ ਤੇ, ਆ ਜਿਓ ਬੇਬੇ ਕੋਲ ਲੈ ਲਿਓ ਕਲਾਸ ਜੀ। ਆ ਕਿਆ ਚੀਜ਼ ਹੈ?
ਇਹ ਛੰਨਾ।
ਛੰਨਾ, ਇਹਨੂੰ ਕਹਿੰਦੇ ਛੰਨਾ ਜੀ। ਅੱਜ ਬਣੀ ਜੀ ਗੱਲ, ਗੀਤਾਂ ਗਾਣਿਆਂ 'ਚ ਛੰਨੇ ਦੀ ਚੱਲਦੀ ਸੀ ਗੱਲ, ਤੇ ਆਹ ਬੇਬੇ ਨੇ ਦਿਖਾਤਾ ਛੰਨਾ। ਬੇਬੇ ਹੱਥ 'ਚ ਫੜਿਓ ਜੀ, ਐਦਾਂ ਫੜ ਕੇ ਦਿਖਾ ਦਿਓ ਜੀ। ਆਹ ਦੇਖੋ ਛੰਨਾ ਜੀ। ਹੁਣ ਇਹ ਛੰਨੇ ਦਾ ਕਿਆ ਰੋਲ ਹੈ, ਦੱਸੋ ਜੀ।
ਅੱਗੇ ਪੁੱਤ ਉਹ ਕਰਨੇ ਤੇ ਨਾ, ਹੁਣ ਤਾਂ ਲੋਕ ਡਰਦੇ ਨਹੀਂ, ਅੱਗੇ ਡਰਦੇ ਹੁੰਦੇ ਤੇ ਵੀ ਛੰਨੇ 'ਚ ਦੁੱਧ ਲੱਸੀ ਰੱਖੀ ਹੋਈ ਡੁੱਲਣੇ ਤੇ ਡਰ, ਇਹਦੇ ਵਿੱਚ ਡੁੱਲਣੇ ਦਾ ਡਰ ਨਹੀਂ ਥਾ ਹੁੰਦਾ, ਭਰ ਕੇ ਰੱਖ ਦੇਣਾ।
ਹੂੰ ਅੱਛਾ, ਭਰ ਕੇ ਰੱਖਤਾ ਛੰਨਾ ਜੀ।
ਹਾਂ
ਹਾਂ, ਬਾਪੂ ਨੂੰ ਏਦਾਂ ਛੰਨਾ ਦਿਓ ਜਰਾ, ਆ ਦਿਓ। ਆ ਲਓ ਜੀ ਬੇਬੇ ਬਾਪੂ ਨੂੰ ਛੰਨਾ ਲੱਸੀ ਦਾ ਦਿਓ ਜਰਾ, ਆ ਦੇ ਦਿਓ ਛੰਨਾ, ਫੜਾ ਦਿਓ ਜੀ। ਆ ਲਓ ਜੀ ਬਾਪੂ ਜੀ ਛੰਨਾ ਜੀ। ਆ ਹੈ ਜੀ ਬੇਬੇ ਬਾਪੂ ਦੀ ਜੋੜੀ ਜੀ, ਦੇਖੋ ਜੀ, ਆ ਦੇਖੋ ਜੀ ਛੰਨਾ ਜੀ।
ਇਹ ਡੁੱਲ ਇਹਦਾ ਡੁੱਲਣਾ ਖਤਰਾ ਕੋਈ ਨਹੀਂ ਜੀ ਲੱਸੀ ਦਾ, ਜੇ ਠੋਕਰੀ ਹੋ ਜੇ ਤਾਂ ਵੀ ਨਹੀਂ ਡੁੱਲਦਾ ਹੈ।
ਹਾਂ, ਅੱਛਾ, ਪੀ ਵੀ ਇਹਦੇ ਨਾਲ ਲੈਂਦੇ ਸੀ?
ਹਾਂ, ਹੋਰ ਕਿਆ ਮੁੰਡਾ,
ਹਾਂ ਹਾਂ।
ਬੇਬੇ ਨੇ ਦਿੱਤਾ ਤੁਹਾਨੂੰ ਛੰਨਾ ਕਦੀ?
ਹਾਂ ਹਾਂ, ਪੀਂਦੇ ਰਹੇ ਹੈ।
ਅੱਛਾ, ਲਓ ਜੀ, ਇੱਕ ਚੀਜ਼ ਹੋਰ ਰਹਿ ਗਈ ਜੀ ਥੋੜੀ ਜੀ। ਆ ਲਓ ਜੀ, ਹੁਣ ਟੈਸਟ ਲੈਣੇ ਆ ਬੇਬੇ, ਆ ਤੁਸੀਂ ਦੱਸਣਾ ਜੀ ਕਿਆ ਜੀ ਇਹ।
ਆ ਪੁੱਤ ਜਿਹੜੀ ਦਰੀ ਬੁਣੀ ਹੋਈ ਹੈ
ਆਥਾ ਦਰੀ
ਹਾਂ ਹਾਂ,
ਉਹਦੇ ਪਰ ਸੁੰਗੜ
ਦਿਖਾਈ ਨਹੀਂ ਤੇ।
ਹਾਂਜੀ ਹਾਂਜੀ।
ਸੁੰਗੜਨੇ ਤੇ ਆਹ ਦਬਲ ਇੱਧਰ ਫਸਾ ਦੇਣਾ, ਉੱਧਰ ਫਸਾ ਦੇਣਾ,
ਅੱਛਾ, ਉਧਰ ਤੇ ਫਸਾ ਦੇਣੀ। ਅੱਛਾ, ਸੁੰਗੜ ਨਹੀਂ ਫਿਰ।
ਹਾਂ
ਇੰਨੀ ਸਾਰੀ ਬੁਣ ਕੇ ਹੀ ਖੋਲ੍ਹ ਕੇ ਗਾਂਹ ਫੇਰ ਲਾ ਦੇਣੀ।
ਹੂੰ, ਕਮਾਲ ਦੀ ਗੱਲ ਹੈ, ਸਾਰਾ ਸਮਾਨ ਸੰਭਾਲ ਕੇ ਰੱਖਿਆ, ਯਾਦਾਂ ਸਾਰੀਆਂ।
ਅੱਗੋਂ ਅਸੀਂ ਸੈੱਟ ਹੋ ਜਾਂਦੇ।
ਹਾਂ ਭਾਈ, ਇਹ ਤਾਂ ਸੰਭਾਲ ਕੇ ਹੀ ਰੱਖਿਆ ਵਾ।
ਆ ਰੱਖਿਆ ਵਾ ਪੁੱਤ ਹੈਗਾ।
ਹਾਂ, ਲਓ ਜੀ, ਪੰਜਾਬੀ ਵਿਰਸੇ ਤੇ ਵੀਡੀਓਜ਼ ਬਣਾਉਂਦੇ ਆ ਬੇਬੇ ਹਰਬੀਬ ਕੌਰ ਤੇ ਮਾਤਾ ਅਮਰਜੀਤ ਕੌਰ। ਤੇ ਇਹ ਦੇਖੋ ਜੀ, ਏਅਰ ਫੋਰਸ ਰਿਟਾਇਰਡ ਸਾਡੇ ਫੁੱਫੜ ਜੀ, ਔਰ ਭੈਣ ਜੀ ਪਿੱਛੇ ਬੈਠੇ ਨੇ ਹਰਦੀਪ ਕੌਰ ਜੀ। ਪਰਿਵਾਰ ਬਹੁਤ ਵਧੀਆ ਜੀ ਇਹਨਾਂ ਦਾ। ਇਹ ਜਿਹੜਾ ਉਪਰਾਲਾ ਹੈ ਕਿ ਇਹ ਸਾਰਾ ਸਮਾਨ ਇਹਨਾਂ ਨੇ ਵਿਰਸੇ ਤੇ ਵਿਰਾਸਤ ਦਾ ਸੰਭਾਲ ਕੇ ਰੱਖਿਆ, ਸਿਰਫ ਸੰਭਾਲ ਕੇ ਨਹੀਂ ਰੱਖਿਆ, ਇਹ ਵਰਤਦੇ ਵੀ ਨੇ। ਗੱਲ ਕਰਦੇ ਆ ਭੈਣ ਜੀ, ਤੁਸੀਂ ਕੀ ਕਹਿੰਦੇ ਸੀ, ਵਰਤਦੇ ਵੀ ਹੋ ਤੁਸੀਂ ਜੀ ਇਹ ਸਾਰਾ ਸਮਾਨ?
ਹਾਂਜੀ ਹਾਂਜੀ ਵੀਰ ਜੀ, ਹਾਂਜੀ, ਵਰਤਦੇ ਇਹਨਾਂ ਵਿੱਚ ਖਾਂਦੇ ਹਾਂ ਅਸੀਂ।
ਹੂੰ ਘੜਾ ਵਗੈਰਾ ਤੁਸੀਂ ਦੱਸਦੇ ਹਜੇ ਵੀ ਇਸਤੇਮਾਲ ਕਰਦੇ ਤੁਸੀਂ?
ਹਾਂਜੀ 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 ਵੀਰ ਜੀ, ਘੜੇ ਦਾ ਹੀ ਪਾਣੀ ਪੀਂਦੇ ਹਾਂ ਅਸੀਂ। ਹਾਂਜੀ।
ਹੂੰ ਲਓ ਜੀ, ਬਹੁਤ ਚੰਗਾ ਲੱਗਿਆ ਜੀ ਤੁਹਾਡਾ ਨੂੰਹ ਸੱਸ ਦਾ ਪਿਆਰ ਬੜਾ ਜ਼ਬਰਦਸਤ।
ਹਾਂਜੀ।
ਇਹ ਜਿਹੜਾ ਸਿਰ ਹਾਂ, ਏਦਾਂ ਹੀ ਰੱਖੂਗਾ ਜੀ, ਏਦਾਂ ਹੀ
ਹਾਂਜੀ, ਵਾਹਿਗੁਰੂ ਏਕਣੇ ਰੱਖੇ, ਹਾਂਜੀ।
ਆਹੋ।
ਰੱਖੂਗਾ ਜੀ। ਇਹ ਮਾਤਾ ਜੀ ਰਹਿਣ ਸਿਹਤਯਾਬ ਔਰ ਇਹਨਾਂ ਦੀ ਸਿਹਤਯਾਬੀ ਦੀ ਅਰਦਾਸ ਕਰਦੇ ਆ। ਜਾਂਦੇ ਜਾਂਦੇ ਇੱਕ ਗੀਤ ਸੁਣਾਉਂਦੇ ਆ ਤੁਹਾਨੂੰ, ਗੀਤ ਸੁਣ ਕੇ ਜਾਇਓ, ਮਿਸ ਨਾ ਕਰਿਓ, ਅਸਲੀ ਚੀਜ਼ ਹੁਣ ਹੈ ਜੀ। ਬੇਬੇ ਇੱਕ ਗੀਤ ਸੁਣਾ ਦਿਓ ਜੀ ਦੋਹੇ, ਜਿਹੜਾ ਉਦੋਂ ਰਾਤ ਨੂੰ ਸੁਣਾਇਆ ਸੀਗਾ, ਸੁਣਾਇਓ ਜੀ। ਹੂੰ ਕੋ ਕੋਈ ਹੋਰ ਸੁਣਾ ਦਿਓ ਨਵਾਂ।
ਉਹੀ ਉਹੀ ਸੁਣਨਾ ਕਿ ਹੋਰ ਕੋ
ਕਣਕ ਤੇ ਚੋਲਿਆਂ ਦਾ ਖੇਤ ਹੌਲੀ ਹੌਲੀ ਵਿਸਰ ਗਿਆ, ਹੌਲੀ ਨਿਸਰ ਗਿਆ, ਬਾਬਲ ਧਰਮੀ ਦਾ ਦੇਸ ਹੌਲੀ ਹੌਲੀ ਵਿਸਰ ਗਿਆ।
ਦਾ ਖੇਤ ਹੌਲੀ ਹੌਲੀ ਨਿਸਰ ਗਿਆ, ਹੌਲੀ ਹੌਲੀ ਨਿਸਰ ਗਿਆ, ਬਾਬਲ ਧਰਮੀ ਦਾ ਦੇਸ ਹੌਲੀ ਵਿਸਰ ਗਿਆ।
ਨਾ ਮਾਰੀ ਮਾਤਾ ਮੰਦੜੇ ਬੋਲ,
ਹਮਾਰੀ ਮਾਤਾ ਨੜੇ ਬੋਲ, ਅਸੀਂ ਮੇਰੇ ਨੇੜੇ ਆਵਾਂਗੇ, ਬਾਬਲ ਧਰਮੀ ਦੇ ਬੋਸ, ਅੱਗੇ ਤੇਰਾ ਪਾ ਜਾਵਾਂਗੇ।
ਅਸੀਂ ਤੇਰੇ ਕਦੇ ਆਵਾਂਗੇ, ਬਾਬਲ ਧਰਮੀ ਦੇ ਦੇਸ, ਕਦੇ ਫੇਰੀ।
ਵਾਹ ਜੀ ਵਾਹ, ਕਮਾਲ ਕਰਤਾ ਜੀ। ਦੇਖੋ ਜੀ, ਕਲੋਜ਼ਿੰਗ ਬੜੀ ਹੈਪੀ ਐਂਡਿੰਗ ਲਈ ਹੈ। ਜਰੂਰ ਕਮੈਂਟ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਦੋਸਤਾਂ, ਮਿੱਤਰਾਂ, ਸਕੇ ਸੰਬੰਧੀਆਂ, ਰਿਸ਼ਤੇਦਾਰਾਂ ਔਰ ਨਾਨ ਪੰਜਾਬੀਜ਼ ਨੂੰ ਜਰੂਰ ਇਹ ਵੀਡੀਓ ਪਹੁੰਚਾਇਓ, ਤਾਂ ਜੋ ਪੂਰੀ ਦੁਨੀਆ ਦੇ ਵਿੱਚ ਜਿਹੜੇ ਨਾਨ ਪੰਜਾਬੀਜ਼ ਹੈ ਉਹਨਾਂ ਨੂੰ ਪੰਜਾਬੀ ਕਲਚਰ, ਪੰਜਾਬੀ ਸੱਭਿਆਚਾਰ, ਪੰਜਾਬੀ ਵਿਰਸੇ ਦੀ ਜਾਣਕਾਰੀ ਹੋ ਸਕੇ ਜੀ। ਧੰਨਵਾਦ ਜੀ, ਸ਼ੁਕਰੀਆ।